ਸਿਆਣੇ ਕਹਿੰਦੇ ਨਾ ਕਿ ਜਦੋਂ ਉਹ ਬਰਸਾਤ ਦੀ ਰੁੱਤ ਹੁੰਦੀ ਤਾਂ ਰਾਤ ਨੂੰ ਬੱਲਬ ਜਗਦਾ ਕਈ ਟਟਿਆਣੇ ਨਵੇਂ ਆ ਜਾਂਦੇ ਫੇਰ ਅੱਜ ਮੈਂ ਪੁੱਛਣਾ ਚਾਹਣਾ ਜਿਨ੍ਹਾਂ ਦੀ ਔਨੀ ਉਮਰ ਵੀ ਨਹੀਂ ਹੋਣੀ ਜਿੰਨੀ ਬੰਦੀ ਸਿੰਘਾਂ ਦੀ ਕੈਦ ਆ ਤੇ ਅੱਜ ਨਵਾਂ ਇੱਕ ਤਰੀਕਾ ਲੱਭਿਆ ਜਾ ਰਿਹਾ ਮੈਂ ਪਿੱਛੇ ਭਾਈ ਰਾਜੋਵਾਨਾ ਸਾਹਿਬ ਦੀ ਮੁਲਾਕਾਤ ਕਰਕੇ ਆਇਆ ਸਿੰਘ ਸਾਹਿਬ ਮੇਰੇ ਨਾਲ ਉਹਨੇ ਜਿਹੜੇ ਮੇਰੇ ਮੋਢੇ ਸਵਾਰ ਰੱਖੇ ਮੇਰੇ ਕੋਲ ਜਵਾਬ ਹੀ ਕੋਈ ਨਹੀਂ ਸੀ ਕਿਉਂ ਜਵਾਬ ਨਹੀਂ ਸੀ ਕਿ 30 ਸਾਲਾਂ ਵਾਲਿਆਂ ਨੂੰ ਭੁੱਲ ਗਏ ਆਪਾਂ ਜਿਨ੍ਹਾਂ ਦੀ ਉਮਰ ਵੀ ਨਹੀਂ ਔਨੀ ਉਹ ਆਪਾਂ ਅੱਜ ਕਹਿੰਦੇ ਆਂ ਭਈ ਰਾਜ ਸੱਤਾ ਦੇ ਵਾਰਸ ਬਣ ਠੀਕ ਆ ਰਾਜ ਸੱਤਾ ਡੈਮੋਕ੍ਰੇਸੀ ਆ ਪਰ ਸ਼੍ਰੋਮਣੀ ਅਕਾਲੀ ਦਲ ਭਾਈ ਸ਼ਹੀਦਾਂ ਦੀ ਜਥੇਬੰਦੀ ਆ ਬੜਾ ਕੁਝ ਲੰਮਾ ਸਮਾਂ ਮੈਨੂੰ ਵੀ ਦੇਖਦਿਆਂ ਨੂੰ ਹੋ ਗਿਆ ਇਹ ਪੁਰਾਣੀ ਲੀਡਰਸ਼ਿਪ ਵਿੱਚ ਬੈਠੀ ਆ ਜਥੇਬੰਦੀ ਹਮੇਸ਼ਾ ਇੱਕ ਰਹਿੰਦੀ ਆ ਔਰ ਉਹ ਰਹਿੰਦੀ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀਆਂ ਮੋਰੇ ਮੁਹਿਮਾਂ ਵੀ ਆ ਆ ਬੰਦੀ ਸਿੰਘ ਲੰਬੇ ਆਰਸੇ ਦੇ ਬੈਠੇ 34 ਸਾਲ ਕਹਿ ਲਈਦਾ 30 ਸਾਲ ਕਹਿ ਲਈਦਾ ਬੜਾ ਵੱਡਾ ਜਿਗਰਾ ਕਰਨਾ ਪੈਂਦਾ ਪਰ ਇਹਨਾਂ ਨੂੰ ਤਾਰ ਪੀਡੋ ਕੌਣ ਕਰਦਾ ਸੀ ਉਹ ਜਿਹੜੇ ਦਿੱਲੀ ਦੇ ਵਿੱਚ ਖਵਾੜਿਆਂ ਦੇ ਵਿੱਚ ਦੱਸਦੇ ਪੈਂਦੇ ਆ ਉਹ ਇਹਨੂੰ ਤਾਰ ਪੀਡੋ ਕਰਦੇ ਸੀ